ਭਗਤ ਸਿੰਘ ਤੇਰੀ ਸੋਚ ਤੇ ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।
ਅੱਜ ਅਸੀਂ ਟੀਚਰ ਵੈਲਫੇਅਰ ਫੋਰਮ ਮੁਕੇਰੀਆਂ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ, ਗੌਰਮੈਂਟ ਟੀਚਰ ਯੂਨੀਅਨ ਜ਼ਿਲ੍ਹਾ ਹੁਸ਼ਿਆਰਪੁਰ ਇਕਾਈ, ਮੁਕੇਰੀਆਂ ਇਕਾਈ ਤੇ ਨਾਲ ਹੀ ਪੰਜਾਬ ਸਬੋਰਡੀਨੇਟ ਸਰਵਿਸ ਫੈਡਰੇਸ਼ਨ ਦੇ ਅੱਜ ਅਸੀਂ ਮੈਂਬਰਾਂ ਨੇ ਸਾਡੇ ਕੌਮੀ ਸ਼ਹੀਦ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਆ ਸ਼ਹੀਦੀ ਦਿਹਾੜੇ ਤੇ। ਅਸੀਂ ਸਮਾਜ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਜਿਹੜਾ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਸਾਨੂੰ ਚੱਲਣਾ ਚਾਹੀਦਾ ਹੈ, ਕਿਉਂਕਿ ਦੇਸ਼ ਸਾਡਾ ਅੱਜ ਵੀ ਜਿਹੜਾ ਆ ਉਹ ਗੁਲਾਮੀ ਦੀ ਜੰਜੀਰਾਂ ਦੇ ਵੱਲ ਨੂੰ ਵੱਧ ਰਿਹਾ ਹੈ। ਕਿਉਂਕਿ ਤੁਸੀਂ ਹਰ ਪਾਸੇ ਦੇਖ ਲਓ, ਜੋ ਉਹਨਾਂ ਨੇ ਸਮਾਜ ਜਿਹੜਾ ਹੈ ਸਿਰਜਣ ਦਾ ਜਿਹੜਾ ਹੈ ਉਹ ਪ੍ਰਣ ਕੀਤਾ ਸੀ, ਉਹਦੇ ਉੱਤੇ ਜਿਹੜਾ ਹੈ ਸਾਡੀਆਂ ਸਰਕਾਰਾਂ ਜਿਹੜੀਆਂ ਆ, ਚਾਹੇ ਉਹ ਕੇਂਦਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਉਹ ਖਰਾ ਨਹੀਂ ਉਤਰ ਰਹੀਆਂ। ਤਾਂ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜਾ ਹੈ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲੋ ਤੇ ਜੋ ਜਥੇਬੰਦੀਆਂ ਆਪਣੇ ਆਪਣੇ ਮਕਸਦ ਨੂੰ ਇਹਨਾਂ ਤੋਂ ਸੇਧ ਲੈ ਕੇ, ਵੱਡੇ ਵੀਰਾਂ ਤੋਂ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਤੋਂ ਜਿਹੜਾ ਸੇਧ ਲੈ ਕੇ ਸੰਘਰਸ਼ ਕਰ ਰਹੀਆਂ ਹੈ, ਚਾਹੇ ਉਹ ਪੁਰਾਣੀ ਪੈਨਸ਼ਨ ਲਈ ਕਰ ਰਹੀਆਂ ਹੈ, ਚਾਹੇ ਬਕਾਇਆਂ ਲਈ, ਚਾਹੇ ਕਿਸੇ ਕੰਮ ਲਈ ਵੀ ਕਰ ਰਹੀਆਂ ਹੈ, ਉਹ ਜਿਹੜੀਆਂ ਹੈ ਉਹਨਾਂ ਦੇ ਮਾਰਗਦਰਸ਼ਕ ਤੇ ਖਰਾ ਉਤਰਦੇ ਹੋਏ ਆਪਣਾ ਜਿਹੜਾ ਹੈ ਉਹ ਕਾਮਯਾਬ ਤਾਂਹੀਓ ਹੋ ਸਕਦੀਆਂ ਜੇਕਰ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਦੱਸੇ ਮਾਰਗ ਤੇ ਚੱਲਾਂਗੇ ਇਮਾਨਦਾਰੀ ਨਾਲ, ਪੂਰੀ ਲਗਨ ਨਾਲ, ਤੇ ਫਿਰ ਹੋ ਸਕਦਾ ਹੈ, ਕਿਉਂਕਿ ਉਹਨਾਂ ਨੇ ਦੇਸ਼ ਦੀ ਖਾਤਰ ਥੋੜੀ ਛੋਟੀ ਉਮਰਾਂ 'ਚ ਹੀ, ਬਹੁਤ ਛੋਟੀ ਉਮਰਾਂ 'ਚ ਸ਼ਹੀਦੀ ਪ੍ਰਾਪਤ ਕੀਤੀ ਹੈ। ਅਸੀਂ ਅੱਜ ਜਿਹੜਾ ਹੈ ਉਹ ਸ਼ਹੀਦੀ ਦਿਵਸ ਦਾ ਜਿਹੜਾ ਹੈ ਮਨਾਇਆ ਹੈ। ਸਾਨੂੰ ਸਾਰਿਆਂ ਨੂੰ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਦਾ ਜਿਹੜਾ ਹੈ ਉਹ ਪ੍ਰਣ ਕਰਨਾ ਚਾਹੀਦਾ ਅੱਜ ਦੇ ਦਿਨ ਤੇ। ਤੇ ਜਿਹੜਾ ਹੈ ਇੱਕ ਤਾਂ ਜੋ ਜਿਹੜਾ ਹੈ ਸਮਾਜ ਹੈ ਜਿਹੜਾ ਹੈ ਇੱਕ ਉਹ ਜਿਹੜਾ ਹੈ ਵਧੀਆ ਸਮਾਜ ਸਿਰਜ ਸਕੀਏ। ਇਨਕਲਾਬ ਜਿੰਦਾਬਾਦ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ।
ਅਮਰ ਰਹੇ, ਅਮਰ ਰਹੇ।